ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ, ਹਨਾ। ਮੇਰੇ ਵਿਚਾਰ ਆਪਦੇ ਸੀਗੇ, ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ। ਤੁਸੀਂ ਨਾ ਸਹਿਮਤ ਹੋਏ ਹੋ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, 10 ਵਾਰ ਮਾਫੀ ਮੰਗਦਾ ਹਨਾ। ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ। ਨਾਲੇ ਜਿਹੜੇ ਬੰਦੇ ਨੂੰ ਇਹ ਮੰਨਣਾ ਆ ਜੇ ਮੈਂ ਵੀ ਗਲਤ ਹਾਂ, ਹਨਾ। ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲ, ਕਈ ਵਾਰ ਬੰਦੇ ਨੂੰ ਲੱਗਦਾ ਵੀ ਮੈਂ ਹੀ ਸਹੀ ਹਾਂ, ਹਨਾ। ਪਰ ਤੁਹਾਨੂੰ ਲੱਗਿਆ ਵੀ ਨਹੀਂ, ਤੂੰ ਸਹੀ ਨਹੀਂ। ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਾਰੀ ਸਿੱਖ ਕੌਮ ਤੋਂ ਮਾਫੀ ਚਾਹੁੰਦਾ। ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਤਾਂ ਮੈਂ ਸਿੱਖਾਂ ਦਾ ਰਹਿਣਾ, ਹਨਾ। ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਆ, ਹਨਾ। ਮੈਂ ਹੁਣ ਗਾਣਿਆਂ ਦਾ ਕੀ ਜਦ ਤੁਹਾਡੇ ਨਾਲ ਸਾਂਝੇ ਕਰਾਂ, ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋਊ। ਮੈਂ ਕਹਿੰਦਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਤਲਬ ਸ਼ੱਕ ਕਰਾਂਗੇ? ਇਹਦੇ ਲਈ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਵੀ ਮਾਫੀ ਮੰਗਾਂਗੇ, ਕਿਉਂਕਿ ਐਡੀ ਐਡੀ ਦੇਣ ਹੈ ਸਾਡੀ ਸਿੱਖ ਕੌਮ ਦੀ ਸਾਨੂੰ। ਫਿਰ ਵੀ ਜਿਹੜੇ ਲੱਗਦਾ ਵੀ ਮੇਰੇ ਭਰਾ ਨੇ, ਹਨਾ, ਮੈਨੂੰ ਚਾਹੁਣ ਵਾਲੇ, ਉਹਨਾਂ ਨੂੰ ਲੱਗਾ ਹੋਣਾ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ। ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਕੱਲ੍ਹ ਪਖੰਡ ਕਰਦੇ ਆ ਵੀ ਆਹ ਚਮਤਕਾਰ ਦੋ ਤਾਂ ਸਾਡੇ ਕਹਿਣ ਤੋਂ ਬਾਅਦ ਵੀਜ਼ਾ ਤੁਹਾਡਾ ਫਲਾਨਾ ਆ ਜੂ। ਮੈਂ ਕਿਹਾ ਵੀ ਸਾਡੇ ਦਸ਼ਮੇਸ਼ ਪਿਤਾ ਤਾਂ ਖੁਦ ਆਪਦੇ ਆਪ 'ਚ ਇੱਕ ਚਮਤਕਾਰ ਸੀਗੇ, ਹਨਾ। ਉਹ ਜੇ ਚਮਤਕਾਰ ਮਤਲਬ ਉਹ ਗਿਆਨੀ ਸੀਗੇ, ਇੱਕ ਵੱਡੇ ਲਿਖਾਰੀ ਸੀ ਜ਼ਫਰਨਾਮਾ ਲਿਖਣ ਵਾਲੇ, ਹਨਾ। ਤੇ ਉਹ ਇੰਨੇ ਗਿਆਨੀ ਸੀਗੇ, ਉਹ ਕਹਿੰਦੇ ਵੀ ਗਿਆਨ ਹੈ, ਹਾਂ, ਸੱਚ ਦੇ ਮੂਹਰੇ ਝੁਕਣਾ ਨਹੀਂ ਹੈਗਾ, ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਾਵੇ। ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ, ਹਨਾ। ਮੈਂ ਇਹ ਉਸ ਚਮਤਕਾਰ ਦਾ ਕੰਪੈਰੀਜ਼ਨ ਆਹ ਪਖੰਡਾਂ ਵਾਲੇ ਬਾਬੇ ਨਾਲ ਕੀਤਾ ਸੀ। ਹਮੇਸ਼ਾ ਹੀ ਚੜ੍ਹਦੀ ਕਲਾ ਚ ਹੈ ਸਿੱਖ ਕੌਮ ਤੇ ਚੜ੍ਹਦੀ ਕਲਾ ਚ ਰਹੂ। ਮੈਂ ਕੌਣ ਹੁੰਦਾ, ਹਨਾ, ਵੀ ਉਂਗਲ ਉਠਾਉਣ ਵਾਲਾ? ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ, ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੈਥੋਂ, ਹਨਾ, ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ, ਤੁਸੀਂ ਮਾਫ ਕਰਨਾ।